ਦਿਲਬਾਗ, ਮੰਨ ਜਾ ਯਾਰ।
ਜਾ ਪਰਾਂ। ਉਹ ਹਟ ਜਾ, ਤੇਰੇ ਮੂੰਹ ਚੋਂ ਸਮੈਲ ਆ ਰਹੀ ਹੈ। ਉਹ ਪਰਾਂ ਮਰ ਜਾ ਯਾਰ, ਬ੍ਰਸ਼ ਵੀ ਕਰ ਲਿਆ ਕਰ ਕਦੀ ਤੂੰ। ਉਹ ਹਟ ਜਾ।
ਸਤਿ ਸ੍ਰੀ ਅਕਾਲ ਜਨਾਬ।
ਕਿਵੇਂ ਬਾਬਾ, ਕੀ ਚਾਹੀਦਾ?
ਜੋ ਤੁਸੀਂ ਦੇ ਰਹੇ ਸੀ ਤਾਂ ਬਿਲਕੁਲ ਨਹੀਂ ਚਾਹੀਦਾ। ਮੰਨ ਜਾਈ।
ਜੀ, ਮੈਂ ਅੰਬਰ ਦਾ ਬਾਪੂ ਹਾਂ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਆਓ। ਆਜੋ ਆਜੋ ਆਜੋ, ਬੈਠੋ। ਐਂ ਦੱਸੋ ਵੀ ਕਿਵੇਂ ਆਣਾ ਹੋਇਆ? ਉਹ, ਮੈਂ ਵੀ ਸਿੱਧਾ ਹੀ ਹੋ ਜਾਂਦਾ। ਸਭ ਤੋਂ ਪਹਿਲਾਂ ਐਂ ਦੱਸੋ ਕੀ ਪੀਓਗੇ? ਚਾਹ, ਕਾਫੀ, ਠੰਡਾ, ਬਨਾਨਾ ਸ਼ੇਕ?
ਅ, ਨਹੀਂ ਨਹੀਂ ਪੁੱਤ, ਕਿਸੇ ਚੀਜ਼ ਦੀ ਲੋੜ ਨਹੀਂ।
ਲੈ, ਐਵੇਂ ਕਿਵੇਂ? ਬਸ ਥਾਣੇ ਆਏ ਹੋ ਵੀ ਪਹਿਲੀ ਵਾਰ। ਆ, ਸੁਰਿੰਦਰ ਭਈ, ਤੇਜੇ ਨੂੰ ਚਾਰ ਕੱਪ ਚਾਹ ਕਹਿ। ਉਹ ਜਾ ਯਾਰ, ਗੇਮ ਛੱਡ ਦੇ।
ਹੋਰ ਦੱਸੋ ਬਾਪੂ ਜੀ, ਕਿਵੇਂ ਆਉਣਾ ਹੋਇਆ? ਕੋਈ ਕੰਮ ਸੀ ਤਾਂ ਅੰਬਰ ਦੇ ਹੱਥ ਸੁਨੇਹਾ ਭੇਜ ਦਿੰਦੇ, ਥਾਣਾ ਆਪ ਚੱਲ ਕੇ ਆ ਜਾਂਦਾ ਤੁਹਾਡੇ ਕੋਲ।
ਅ, ਗੱਲ ਦਰਅਸਲ ਅੰਬਰ ਦੀ ਹੋਈ ਹੈ।
ਕੀ ਹੋਇਆ ਬਾਪੂ ਅੰਬਰ ਨੂੰ?
ਜੋ ਕੁਝ ਵੀ ਹੋਇਆ ਹੋਊਗਾ, ਤੇਰੇ ਕਰਕੇ ਹੀ ਹੋਇਆ ਹੋਣਾ।
ਕੀ?
ਅ, ਮੇਰਾ ਮਤਲਬ ਸੀ ਜੇ ਐਸਐਚਓ ਸਾਹਿਬ ਹੈਗੇ ਆ ਤੇ ਮਿਲਵਾ ਦਿਓ, ਫਿਰ ਮੈਂ ਤੁਹਾਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਹੀ ਦੱਸਦਾ।
ਹਾਂਜੀ ਹਾਂਜੀ, ਐਸਐਚਓ ਸਾਹਿਬ ਇੱਥੇ ਹੈ ਜੀ।
ਜਾ ਬੁਲਾ ਲਿਆ ਬਈ ਉਹਨਾਂ ਨੂੰ।
ਜੀ ਜਨਾਬ।
ਅ, ਹੋਰ ਦੱਸੋ ਬਾਪੂ ਜੀ, ਅੰਬਰ ਦੱਸਦਾ ਸੀ ਕਿ ਪਹਿਲਾਂ ਤੁਹਾਡੀ ਸਿਹਤ ਖਰਾਬ ਹੋ ਗਈ ਸੀ ਜ਼ਿਆਦੇ।
ਆਹੋ ਪੁੱਤ, ਥੋੜਾ ਜਿਹਾ ਟਾਈਫਾਇਡ ਹੋ ਗਿਆ ਸੀ।
ਬਾਪੂ, ਦਵਾਈ ਦਵਾਈ ਖਾ ਲਿਆ ਕਰੋ।
ਕੋਈ ਗੱਲ ਨਹੀਂ, ਆ ਜਾਂਦੇ ਜਨਾਬ ਹੁਣੀ, ਇੱਥੇ ਹੀ ਬੈਠੇ ਹੋਣੇ ਆ। ਤੁਸੀਂ ਹੋਰ ਦੱਸੋ।
ਹਾਂ, ਠੀਕ ਹੀ ਹੈ ਪੁੱਤਰ।
ਜਨਾਬ ਆ ਗਏ।
ਬੈਠੋ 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 ਬੈਠੋ, ਤੁਹਾਡੇ ਆਪਣਾ ਘਰ ਦਾ ਠਾਣਾ ਵਾ। ਹੋਰ ਸੁਣਾਓ ਜੀ, ਕੋਈ ਤੰਗ ਤੁੰਗ ਤਾਂ ਨਹੀਂ ਕਰਦਾ? ਨਹੀਂ ਤਾਂ ਕਰ ਦਈਏ ਮਾਲਿਸ਼ ਉਹਦੀ।
ਤੰਗ ਤਾਂ ਜੀ ਕਰਦਾ ਹੈ।
ਹਾਂਜੀ।
ਪਰ ਮਾਲਿਸ਼ ਦੀ ਲੋੜ ਨਹੀਂ, ਉਹਨੂੰ ਥੋੜੀ ਜਿਹੀ ਟ੍ਰੇਨਿੰਗ ਦੀ ਲੋੜ ਹੈ।
ਟ੍ਰੇਨਿੰਗ ਦੀ? ਮੈਂ ਸਮਝਿਆ ਨਹੀਂ।
ਦਰਅਸਲ ਅੰਬਰ ਦੇ ਵਿਆਹ ਦੀ ਗੱਲ ਚੱਲ ਰਹੀ ਸੀ।
ਫਿਰ ਤੇ ਵਧੀਆ ਗੱਲ ਹੈ।
ਗੱਲ ਤਾਂ ਵਧੀਆ ਹੈ ਜੀ, ਪਰ ਅੱਠ ਰਿਸ਼ਤੇ ਵਾਲੇ ਅੰਬਰ ਦੇ ਵਿਆਹ ਨੂੰ ਨਾ ਕਰ ਗਏ।
ਨਾ ਕਰ ਗਏ? ਇੰਨਾ ਚੰਗਾ ਮੁੰਡਾ ਵਾ, ਪੁਲਿਸ ਚ ਆ ਉੱਤੋਂ, ਫਿਰ ਕਿਉਂ ਨਾ ਕਰ ਗਿਆ?
ਜਨਾਬ, ਮੇਰੇ ਸਹੁਰੇ ਮੇਰੇ ਮਗਰ ਇੰਜ ਪਏ ਸੀ ਰਿਸ਼ਤੇ ਲਈ ਜਿਵੇਂ ਕੁਕੜੀ ਸੀਣ ਨੂੰ ਪੈਂਦੀ।
ਖੈਰ ਛੱਡੋ, ਦਿੱਕਤ ਕਿੱਥੇ ਅੰਬਰ ਦੇ ਰਿਸ਼ਤੇ 'ਚ?
ਦਿੱਕਤ ਹੈ ਜੀ ਉਹਦੀ ਇਮਾਨਦਾਰੀ 'ਚ। ਜਿਹੜਾ ਵੀ ਰਿਸ਼ਤੇ ਵਾਲਾ ਆਉਂਦਾ, ਇਹੀ ਸੋਚ ਕੇ ਆਉਂਦਾ ਕਿ ਮੁੰਡਾ ਪੁਲਿਸ 'ਚ ਹੈ, ਮੋਟੀ ਕਮਾਈ ਕਰਦਾ ਹੋਊ, ਪਰ ਇਹ ਤਾਂ ਵਿਚਾਰਾ ਆਟੋ ਵਾਸਤੇ ਵੀ ਟੁੱਟੇ ਪੈਸੇ ਘਰੋਂ ਲੈ ਕੇ ਆਉਂਦਾ, ਕਿਤੇ ਆਟੋ ਵਾਲਾ ਫਰੀ ਦਾ ਗਾਹਕ ਸਮਝ ਕੇ ਇਨਕਾਰ ਨਾ ਕਰ ਦੇਵੇ।
ਇਹ ਅੰਬਰ 'ਚ ਇਮਾਨਦਾਰੀ ਦਾ ਤਾਂ ਕੀੜਾ ਹੈਗਾ, ਕਿਉਂ ਜੀ?
ਹੈਗਾ ਹੈਗਾ ਜੀ, ਬਿਲਕੁਲ ਹੈਗਾ।
ਸੋਚ ਸੋਚ ਕੇ ਤਾਂ ਉਹਦੀ ਬੇਬੇ ਝੂਰਦੀ ਰਹਿੰਦੀ ਹੈ ਕਿ ਪਤਾ ਨਹੀਂ ਪੋਤੇ ਪੋਤੀ ਨੂੰ ਗੋਦੀ ਵਿੱਚ ਖਿਡਾਉਣਾ ਵੀ ਆ ਕਿ ਨਹੀਂ।
ਉਹ ਕੋਈ ਗੱਲ ਨਹੀਂ ਆ ਜੀ, ਬੇਬੇ ਨੂੰ ਕਹੋ ਤੁਸੀਂ ਦਿਲ ਨਾ ਹੌਲਾ ਕਰੇ। ਸਾਡੇ ਡਿਪਾਰਟਮੈਂਟ 'ਚ ਜਦੋਂ ਵੀ ਆਉਂਦਾ ਨਾ ਕੋਈ, ਪਹਿਲਾਂ ਸ਼ੁਰੂ ਸ਼ੁਰੂ ਸਿੰਘਮ ਬਣ ਕੇ ਆਉਂਦਾ, ਮੈਂ ਆਹ ਕਰ ਦੂੰ, ਉਹ ਕਰ ਦੂੰ, ਆਹ ਕਰ ਦੂੰ, ਫਿਰ ਹੌਲੀ ਹੌਲੀ ਸਾਡੇ ਵਰਗਾ ਹੋ ਜਾਂਦਾ। ਫਿਕਰ ਨਾ ਕਰੋ।
ਮੈਨੂੰ ਨਹੀਂ ਲੱਗਦਾ ਜੀ ਉਹ ਤੁਹਾਡੇ ਵਰਗਾ ਹੋ ਜਾਵੇ। ਮੇਰੀ ਇੱਕ ਬੇਨਤੀ ਹੈ ਜੀ।
ਹੁਕਮ ਕਰੋ, ਸਾਡੇ ਪਿਓਾਂ ਵਾਂਗੂ ਤੁਸੀਂ।
ਦੇਖੋ ਜੀ, ਅੰਬਰ ਨੂੰ ਨਾ ਫੇਰ ਕੁੜੀ ਵਾਲੇ ਵੇਖਣ ਵਾਸਤੇ ਆ ਰਹੇ ਆ। ਮੈਂ ਚਾਹੁੰਦਾ ਕਿ ਤੁਸੀਂ ਉਹਨੂੰ ਥੋੜਾ ਜਿਹਾ ਕੋਈ ਗੁਰ ਸਿਖਾਓ ਤਾਂ ਜੋ ਰਿਸ਼ਤੇ ਵਾਲੇ ਇਨਕਾਰ ਨਾ ਕਰ ਸਕਣ।
ਮੈਂ ਸਾਡੇ ਹੁੰਦਿਆਂ ਫਿਕਰ ਕਿਉਂ ਕਰਦੇ ਤੁਸੀਂ? ਆਰਾਮ ਨਾਲ ਘਰ ਜਾਓ। ਮੁੰਸ਼ੀ ਸਾਹਿਬ, ਇਹਨਾਂ ਨੂੰ ਛੱਡ ਕੇ ਆਓ। ਘਰ ਜਾ ਕੇ ਹਲਵਾਈ ਲਾਓ ਤੇ ਵਿਆਹ ਦੀਆਂ ਤਿਆਰੀਆਂ ਕਰੋ, ਨਜ਼ਾਰੇ ਲਓ ਤੁਸੀਂ। ਜਾਓ, ਛੱਡ ਕੇ ਆਓ, ਫਿਕਰ ਨਾ ਕਰੋ ਤੁਸੀਂ, ਸਭ ਸਿਖਾ ਦਾਂਗੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਚੰਗਾ ਜੀ।
ਤੁਸੀਂ ਅੰਬਰ ਤੋਂ ਥੋੜਾ ਦੂਰ ਹੀ ਰਿਹਾ ਕਰੋ।
ਆ ਜਾਓ ਬਾਪੂ ਜੀ।